ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਹਾਂ ਜਾ ਮਟੀਰੀਅਲ ਆ ਗਿਆ ਤੁਸੀਂ ਸਾਨੂੰ ਇਹ ਕਿਹਾ ਹੈ ਕਿਹਾ ਤੁਸੀਂ ਕਿ ਕਹਾਂ ਜਾ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਬਾਅਦ ਚ ਕਹਿੰਦੇ ਟੈਕਨੀਕਲ ਪ੍ਰੋਬਲਮ ਉਹ ਜਨਾਬ ਵੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਕਰਕੇ ਕਰੀਏ ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ ਇਹ बार-बार ਹੋ ਰਿਹਾ ਜਾਂ ਚੰਗੇ ਤਨ ਨਹੀਂ ਗਿਆ ਬਾਰ ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ ਹਾਂ ਮੈਂ ਤਾਂ ਬਾਰ ਬਾਰ ਉੱਠਿਆ ਨਹੀਂ ਮੈਂ ਤਾਂ ਮੈਨੂੰ ਤਾਂ ਜਦੋਂ ਟਾਈਮ ਮਿਲਿਆ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਮੈਂ ਤਾਂ ਉਦੋਂ ਹੀ ਬੋਲ ਰਿਹਾ ਚਲੋ ਜੀ ਆਪਾਂ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨੌਨ ਸੀਰੀਅਸ ਹੈਗੇ ਨੇ ਇਹਨਾਂ ਨੇ ਕੋਈ ਬੀਬੀਐਮ ਨਾਲ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆਪ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਿ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ ਅਸੀਂ ਅਸੀਂ ਜੇ ਬਾਰਡਰਾਂ ਦੀ ਰਾਖੀ ਕਰ ਸਕਦੇ ਆ ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਆ ਪੰਜਾਬ ਪੁਲਿਸ ਸક્ષਮ ਹੈ ਪੰਜਾਬ ਪੁਲਿਸ ਕੈਪेबल ਹੈ ਪੰਜਾਬ ਪੁਲਿਸ ਕਾਬਿਲ ਹੈ ਅੰਗਰੇਜ਼ੀ ਬੋਲਦੀ ਮੈਂ ਹਿੰਦੀ ਬੋਲਦੀ ਪੰਜਾਬੀ ਬੋਲਦੀ ਠੀਕ ਹੈ ਜੀ ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ ਉਹ ਸਮਝ ਲੈਣ ਸਿੱਧੀ ਜੀ ਗੱਲ ਹੈ ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਆ ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ ਠੀਕ ਹੈ ਜੀ ਸਾਨੂੰ ਪਬਲਿਕ ਰਹੀ ਸਾਨੂੰ ਹਟਾ ਦਿਓ ਵੋਟਾਂ ਲੈ ਕੇ ਪਬਲਿਕ ਆ ਜਨਤਾ ਵੋਟ ਵੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ ਤਾਂ ਨਹੀਂ ਪਾਉਣਗੇ ਠੀਕ ਹੈ ਜੇ ਸਾਡੇ ਕੰਮ ਪਸੰਦ ਆ ਜਾਣਗੇ ਦੁਬਾਰੇ ਪਾ ਦੇਣਗੇ ਦਿੱਲੀ ਚ 10 ਸਾਲ ਸਾਡੀ ਸਰਕਾਰ ਰਹੀ ਐਸ ਪਰ ਸਰਕਾਰ ਨਹੀਂ ਹੈਗੀ ਫਿਰ ਕੀ ਹੁੰਦਾ ਤੁਹਾਡੇ ਤਾਂ ਅਗਰ ਦਿੱਲੀ ਚ ਚਲੋ ਛੱਡੀ ਪਰ ਹਨਾ ਉਹ ਤਾਂ ਜ਼ੀਰੋ ਹੈ ਥਾ ਜ਼ੀਰੋ ਹਨਾ ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ ਉਹ ਉੱਥੇ ਨੇ ਦਿੱਲੀ ਚ ਨਵੀਂ ਦਿੱਲੀ ਵਿਧਾਨ ਸਭਾ ਚ ਉੱਥੋਂ ਵੀ ਨਹੀਂ ਜਿੱਤੇ ਇਹਦਾ ਮਤਲਬ ਉਹਨਾਂ ਚਲੋ ਉਹਨਾਂ ਨੇ ਤਾਂ ਕੀ ਬੋਟ ਪਾਉਣੀ ਐ ਉਹਨਾਂ ਦੇ ਮਾਲੀ-ਮੋਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ ਇਹਨਾਂ ਦੇ ਘਰਾ ਨੇ ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ ਰਿਵਿਊ ਕਰੋ ਕਿ ਕਿਉਂ ਹਾਰ ਗਏ ਕਾਰਨ ਕੀ ਹੈ ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁਕਰ ਗਈ ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਚਲੋ ਆਜੋ ਆ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਤੁਸੀਂ ਚਾਂਦੀ ਦੀਆਂ ਕਈਆਂ ਨਾਲ ਟੱਕ ਲਾਏ ਸੀ ਤਾ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ ਬਾਕੀ ਤੁਹਾਡਾ ਕੱਲ ਹੈ ਨਹੀਂ ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗੇ 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ ਸੱਟ ਤੁਸੀਂ 60 70 ਤੇ ਖਰਚ ਨਹੀਂ ਤੁਸੀਂ ਆਪ ਹੀ ਰਾਲਿਆਂ ਦੇ ਸੀਗੇ ਵੀ ਇੰਨੇ ਨਾਲ ਜਿਤਾਓਏ ਬਾਤਾਂ ਕਰਨਗੇ ਅਜੇ ਤੱਕ ਇਹਨੇ 100 ਹੋਣ ਅਜੇ ਤੱਕ ਇਹਨੇ 115 ਹੋਣ ਚਲ ਤੁਹਾਨੂੰ ਆ ਜਾਣ ਤੁਸੀਂ ਆ ਜੂ ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ ਜਿਹਦੇ ਨਾਲ ਦੇਸ਼ ਉੱਪਰ ਹੋਵੇ ਤਾਂ ਕਰਕੇ ਮੈਂ ਗੱਲ ਕਹਿਣਾ ਵਸਤੇ ਉੱਠਿਆ ਕਿ ਅਸੀਂ ਦੇਸ਼ ਅਸੀਂ ਨੈਸ਼ਨਲਿਸਟ ਲੋਕ ਆ ਅਸੀਂ ਵਤਨ ਪ੍ਰਸਤ ਲੋਕ ਆ ਅਸੀਂ ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਅ ਸਾਡੀਆਂ ਮੀਟਿੰਗਸ ਨੇ ਚਾਹੇ ਵਪਾਰੀਆਂ ਨਾਲ ਹੈ ਚਾਹੇ ਕਿਸਾਨਾਂ ਨਾਲ ਹੈ ਚਾਹੇ ਕਿਸੇ ਵੀ ਪੱਦਰ ਦੇ ਵਰਗ ਨਾਲ ਹੈ ਜਨਗਨ ਮੰਤੂ ਸ਼ੁਰੂ ਹੁੰਦਾ ਹੈ ਤੇ ਜਨਗਨ ਮੰਤ ਇਸੀ ਉਸ ਮੀਟਿੰਗ ਦਾ ਐਂਡ ਕਰਦੇ ਆ ਅਸੀਂ ਦੇਸ਼ ਭਗਤ ਲੋਕ ਆ ਕਿਰਪਾ ਕਰਕੇ ਸਾਨੂੰ ਨਾਂ ਬੰਡੋ ਸਰਟੀਫਿਕੇਟ ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ ਫਿਰ ਗੱਲਾਂ ਉਧਰ ਇਧਰਲੇ ਪਾਸੇ ਚਲੇ ਜਾਣਗੇ ਧਰਮ ਵਾਲੇ ਪਾਸੇ ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ ਕੋਈ ਚੰਗੇ ਬੰਦੇ ਆਉਣ ਚੰਗੇ ਲੋਕ ਮੈਂ ਕਹਿੰਦਾ ਚੰਗੇ ਪਾ ਕਾਂਗਰਸ ਚ ਕੋਈ ਮਾਰੇ ਬੰਦੇ ਨਹੀਂਗੇ ਚੰਗੇ ਬੰਦੇ ਜਿੱਤਣ ਚੰਗੇ ਬੰਦੇ ਜਿੱਤਣ ਕੈਪਟਨ ਸਾਹਿਬ ਬੈਠੇ ਨੇ ਪਰ ਹਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਆਹ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ ਮੈਂ ਵੀ ਦੇਖਿਆ ਮੈਂ ਟੀਵੀ ਤੇ ਦੇਖਦਾ ਸੀ ਇਹ ਉੱਥੇ ਖੜੇ ਹੁੰਦੇ ਸੀ ਹਾਕੀ ਦੇ ਕੈਪਟਨ ਰਹੇ ਹਾਕੀ ਸਾਡੀ ਜਿੰਦ ਜਾਨ ਹੈ ਕਾਂਗਰਸ ਬਹੁਤ ਚੰਗੇ ਬੰਦੇ ਨੇ ਜਿੰਨਾ ਚਾਹੀਦਾ ਜਰੂਰੀ ਥੋੜੀ ਹੋਣੀ ਹੈ ਸਾਰੇ ਹਰੇਕ ਬੰਦਾ ਆਮਾ ਦੀ ਪਾਰਟੀ ਵੱਲੋਂ ਜਿੱਤੂਗਾ ਚੰਗੇ ਬੰਦੇ ਜਿੱਤਣਗੇ ਅੱਛੀਆਂ ਡਿਬੇਟਾਂ ਹੋਣਗੀਆਂ ਅੱਛੇ ਬਹਿਸ ਹੋਊਗੀ ਅੱਛੀ ਬਹਿਸ ਹੋਊਗੀ ਅੱਛੇ ਕਾਨੂੰਨ ਬਣਗੇ ਬਹੁਤ ਬਹੁਤ ਮਿਹਰਬਾਨੀ